ਮੈਂ ਗੁਰਵਿੰਦਰ ਸਿੰਘ ਸਾਬੀ ਸਮੁੱਚੀ ਦੇਸ਼ਾਂ ਪ੍ਰਦੇਸ਼ਾਂ 'ਚ ਵਸਦੀ ਸਾਧ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਮੁਬਾਰਕ ਦਿੰਦਾ ਅਤੇ ਬੇਨਤੀ ਕਰਦਾ ਵੀ ਆਓ ਸਾਰੇ ਰਲ ਮਿਲ ਕੇ ਇਸ ਪਵਿੱਤਰ ਤਿਉਹਾਰ ਨੂੰ ਮਨਾਈਏ, ਕਿਉਂਕਿ ਬਟਾਲਾ ਸ਼ਹਿਰ ਬੜਾ ਦੁਲਹਨ ਦੀ ਤਰ੍ਹਾਂ ਸਜਾਇਆ ਹੋਇਆ ਅਤੇ ਦੇਸ਼ਾਂ ਪ੍ਰਦੇਸ਼ਾਂ 'ਚੋਂ ਸੰਗਤਾਂ ਆਣ ਕੇ ਇਸ ਪਵਿੱਤਰ ਤਿਉਹਾਰ ਨੂੰ ਮਨਾਉਣ ਲਈ ਉਤਸ਼ਾਹਤ ਨੇ ਅਤੇ ਨਗਰ ਬਟਾਲਾ ਦੀ ਸੰਗਤ ਵੀ ਇਸ ਨੂੰ ਪੂਰੀ ਤਰ੍ਹਾਂ ਮਨਾਉਣ ਲਈ ਉਤਸ਼ਾਹਤ ਆ। ਲੰਗਰਾਂ ਦੇ ਭੰਡਾਰੇ ਲੱਗੇ ਨੇ, ਸੰਗਤਾਂ ਸੇਵਾ ਕਰ ਰਹੀਆਂ ਨੇ, ਸਮੁੱਚਾ ਸ਼ਹਿਰ ਖੁਸ਼ ਆ ਔਰ ਹਰ ਸਾਲ ਦੀ ਸਾਲ ਭਰ ਇਸ ਦਿਹਾੜੇ ਨੂੰ ਉਡੀਕ ਕਰਦਾ ਵੀ ਬਾਬਾ ਜੀ ਦਾ ਵਿਆਹ ਆਏ ਤੇ ਸੰਗਤਾਂ ਇਕੱਠੀਆਂ ਹੋਣ। ਗੁਰਦੁਆਰਾ ਡੇਰਾ ਸਾਹਿਬ, ਕੰਧ ਸਾਹਿਬ ਦੁਲਹਨ ਦੀ ਤਰ੍ਹਾਂ ਸਜਾਇਆ ਔਰ ਵੇਖਣ ਵਾਲਾ ਨਜ਼ਾਰਾ ਇੱਡਾ ਸੋਹਣਾ ਲੱਗਦਾ ਔਰ ਇੰਨੀ ਕੁ ਮਨ ਨੂੰ ਸ਼ਾਂਤੀ ਹੁੰਦੀ ਆ ਦੇਖ ਕੇ ਔਰ ਖੁਸ਼ੀ ਹੁੰਦੀ ਆ ਵੀ ਸਾਰਾ ਸ਼ਹਿਰ ਇੱਕ ਤਰਫਾ ਹੋ ਕੇ ਭੇਦ ਭਾਵ ਸਭ ਛੱਡ ਕੇ ਇਕੱਠਾ ਹੋ ਕੇ ਇਸ ਪਵਿੱਤਰ ਤਿਉਹਾਰ ਨੂੰ ਮਨਾ ਰਿਹਾ। ਸਾਰੀਆਂ ਪਾਰਟੀਆਂ ਇਕੱਠਾ ਹੋ ਕੇ ਇਸ ਪਵਿੱਤਰ ਤਿਉਹਾਰ ਨੂੰ ਮਨਾ ਰਹੀਆਂ ਨੇ ਔਰ ਮੈਂ ਸਾਰਿਆਂ ਅੱਗੇ ਦੁਬਾਰਾ ਇਹੋ ਬੇਨਤੀ ਕਰਦਾ ਵੀ ਰਲ ਮਿਲ ਕੇ ਮਨਾਈਏ ਇਸ ਤਿਉਹਾਰ ਨੂੰ। ਖੁਸ਼ੀਆਂ ਤੇ ਚਾਵਾਂ ਦਾ ਖੇੜਾ, ਇਹਨੂੰ ਹੋਰ ਖੁਸ਼ੀਆਂ ਨਾਲ ਕਰੀਏ ਤੇ ਅਗਲੇ ਸਾਲ ਦਿਨ ਬਾਈ ਦਿਨ ਇਹ ਤਿਉਹਾਰ ਵੱਡਾ ਹੁੰਦਾ ਜਾਂਦਾ, ਪੰਜਾਬ ਲੈਵਲ ਤੇ, ਨੈਸ਼ਨਲ ਲੈਵਲ ਤੇ, ਫਿਰ ਵਰਲਡ ਲੈਵਲ ਤੇ ਤਿਉਹਾਰ ਦਾ ਜਿਹੜੀ ਮਹੱਤਤਾ ਵਾ ਉਹ ਲੋਕਾਂ ਤੱਕ ਪਹੁੰਚਾਈਏ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਧ ਸੰਗਤ ਨੂੰ ਫਿਰ ਲੱਖ ਲੱਖ ਮੁਬਾਰਕ ਦਿੰਦਾ। ਮੇਰੇ ਵੱਲੋਂ, ਗੁਰਵਿੰਦਰ ਸਿੰਘ ਸਾਬੀ ਵੱਲੋਂ ਆਪ ਸਭ ਨੂੰ ਫਿਰ ਦੁਬਾਰਾ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।